ਵੀਹ ਸਾਲ ਪਹਿਲੇ ਜਿਹੜੇ ਲੋਕੀ ਇਸ ਨੂੰ ਯੂਜ਼ ਕਰਦੇ ਸੀਗੇ, ਉਸ ਵੇਲੇ ਸਮਝੋ ਇਤਨੀਆਂ ਬਿਮਾਰੀਆਂ ਨਹੀਂ ਸੀ। ਮੇਨ ਇਹ ਜਿਹੜੇ ਫਰਿੱਜ ਹੈਗੇ ਔਰ ਇਹ ਕੂਲਰ ਹੈਗੇ, ਇਹੀ ਚੀਜ਼ਾਂ ਖਰਾਬ ਕਰ ਰਹੀਆਂ। ਅਗਰ ਲੋਕੀ ਇਸ ਚੀਜ਼ ਨੂੰ ਇਸਤੇਮਾਲ ਕਰਨ, ਦੁਬਾਰਾ ਤੋਂ ਸ਼ੁਰੂ ਕਰਨ ਤੇ ਇਹਦਾ ਪਾਣੀ ਰਾਤ ਨੂੰ ਜਿਵੇਂ ਭਰ ਕੇ ਰੱਖੋ, ਸਵੇਰੇ ਇਹਨੂੰ ਪੀਓ, ਬਹੁਤ ਫਾਇਦੇਮੰਦ ਹੁੰਦਾ ਹੈ। ਇਹਦੇ ਬਹੁਤ ਫਾਇਦੇ ਨੇ ਜੀ, ਜਿਵੇਂ ਸਰੀਰ ਵਿੱਚ ਅੱਜ ਕੱਲ੍ਹ ਬਹੁਤ ਰੋਗ ਲੱਗ ਰਹੇ ਹਨ, ਸ਼ੂਗਰ ਤੋਂ ਲੈ ਕੇ ਸਾਰੀਆਂ ਚੀਜ਼ਾਂ, ਇਹ ਸਾਰੀਆਂ ਆਪਣੀ ਫ- ਫਰਿੱਜ ਦੇ ਨਾਲ ਤੇ ਇਹਨਾਂ ਚੀਜ਼ਾਂ ਨਾਲ ਲੱਗ ਰਹੀਆਂ। ਇਹ ਚੱਕਰ ਹੈ ਵੀ ਇਹਨੂੰ ਜਿਹੜਾ ਯੂਜ਼ ਕਰਦਾ ਨਾ, ਉਹਦੇ ਸਰੀਰ 'ਚ ਆਟੋਮੈਟਿਕ ਬਿਮਾਰੀਆਂ ਘਟਦੀਆਂ ਜਾਣਗੀਆਂ।
ਹਾਂ।
ਇਹ ਚੀਜ਼ਾਂ ਪੁਰਾਣੀਆਂ ਹੈਗੀਆਂ, ਬਹੁਤ ਵਧੀਆ ਚੀਜ਼ਾਂ ਹੈਗੀਆਂ। ਅਗਰ ਇਹਨੂੰ ਇਸਤੇਮਾਲ ਕੀਤੀ ਜਾਵੇ, ਹਰ ਬੰਦਾ ਇਹਨੂੰ ਇਸਤੇਮਾਲ ਕਰੇ ਤੇ ਸ਼ਾਇਦ ਅੱਧੀਆਂ ਬਿਮਾਰੀਆਂ ਖਤਮ ਹੋ ਜਾਣ। ਇਸ ਤਰ੍ਹਾਂ ਜੀ ਇਹਦੇ 'ਚ ਖਾਲੀ ਹੱਥ ਪਾਓ ਨਾ ਤੁਸੀਂ, ਹੱਥ ਵੀ ਨਹੀਂ ਪਾਣਾ, ਖਾਲੀ ਪਾਣੀ ਪਾ ਕੇ ਇਹਨੂੰ ਘੁਮਾਉਣਾ ਹੈ।
ਹਾਂ।
ਹੱਥ ਨਾਲ ਘੁਮਾ ਕੇ ਫਿਰ ਵਾਪਸੀ ਪਾਣੀ ਨੂੰ ਸੁੱਟ ਦੇਣਾ।
ਹਾਂ।
ਇਹਦੇ 'ਚ ਬਰਫ਼ ਤਾਂ ਬਿਲਕੁਲ ਨਹੀਂ ਪਾਣੀ।
ਅੱਛਾ, ਕਾਰਨ ਕੀ ਹੈ ਕਿ ਇਹਦੇ ਵਿੱਚ ਬਰਫ਼ ਨਹੀਂ ਪਾਈ ਜਾਂਦੀ?
ਹਾਂ। ਫਿਰ ਜੀ ਇਹਦੇ ਜਿਹੜੇ ਸੇਮ ਹੁੰਦੇ ਨੇ ਜੀ, ਜਿਸ ਨਾਲ ਇਹ ਪਾਣੀ ਠੰਡਾ ਹੁੰਦਾ ਹੈ, ਉਹ ਸੇਮ ਬੰਦ ਹੋ ਜਾਂਦੇ ਨੇ ਬਰਫ਼ ਨਾਲ।
ਪਰ ਅੱਜ ਕੱਲ ਲੋਕਾਂ ਦਾ ਕਹਿਣਾ ਹੈ ਕਿ ਮਟਕਿਆਂ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹ ਗ- ਅਹ ਜਿਹੜਾ ਠੰਡਾ ਹੀ ਨਹੀਂ ਹੋ ਰਿਹਾ, ਕਾਰਨ ਕੀ ਹੈ?
ਨਹੀਂ, ਉਹ ਇੱਕ ਜਗ੍ਹਾ ਤੋਂ ਜਿਹੜਾ ਮਟਕਾ ਆ ਰਿਹਾ, ਉਹਦੇ 'ਚ ਨਹੀਂ ਹੋ ਰਿਹਾ।
ਹਾਂ।
ਬਾਕੀ ਸਾਰੇ ਜਿਹੜਾ ਰਾਜਸਥਾਨ ਦਾ ਜਿਤਨਾ ਵੀ ਮਟਕਾ ਆ ਰਿਹਾ, ਸਭ ਵਿੱਚ ਬਹੁਤ ਵਧੀਆ ਠੰਡਾ ਪਾਣੀ।